ਉਸੇ ਤਰ੍ਹਾਂ ਹੀ ਕੀਤਾ, ਲਾ ਕੇ ਬਾਜੀ ਤੇ ਵਾਪਸ ਛੱਡ ਗਿਆ।
ਠੀਕ ਹੈ ਜੀ।
ਰੋਡਾ ਹੋ ਗਿਆ ਬਿਮਾਰ।
ਹਾਂਜੀ।
ਉਹਨੂੰ ਮੈਡੀਕਲ ਦਾਖਲ ਕਰਾਤਾ।
ਹਾਂਜੀ।
ਤੇ ਸ਼ੇਰ ਸਿਉਂ ਉਹਦੇ ਕੋਲੇ ਨਿਗਰਾਨੀ ਤੇ ਰਹਿਣ ਲੱਗ ਪਿਆ।
ਠੀਕ ਹੈ ਜੀ।
ਮੁਰਗਾ ਸਾਂਭਣ ਵਾਲਾ, ਮੈਨੂੰ ਤਾਂ ਸਾਂਭਣਾ ਅਜੇ ਆਉਂਦਾ ਨਹੀਂ ਸੀ।
ਠੀਕ ਹੈ ਜੀ।
ਬਾਕੀ ਮੇਰਾ ਡਿਊਟੀ ਦਾ ਵੀ ਕੰਮ ਹੁੰਦਾ ਸੀ।
ਹਾਂਜੀ।
ਤੇ ਉਹ ਦਰਸ਼ਨ ਨੂੰ ਅਸੀਂ ਬਾਰੇ ਦੇ ਭਰਾ ਨੂੰ ਕਿਹਾ, ਜਗੇ ਦਾ ਤਲਵੰਡੀ ਦੇ ਨਾਲ ਜਗ੍ਹਾ ਹੈਗਾ ਤੈਨੂੰ ਪਤਾ, ਗੁੱਗੜ, ਉਹ ਵੀ ਬਹੁਤ ਪੁਰਾਣਾ ਖਿਡਾਰੀ ਆ,
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ।
ਰਾਜੇ ਦੇ ਟਾਈਮ ਦਾ ਖਿਡਾਰੀ ਸੀਗਾ।
ਠੀਕ ਹੈ ਜੀ।
ਬਹੁਤ ਪੁਰਾਣਾ ਖਿਡਾਰੀ ਸੀ, ਨਾਮ ਬਹੁਤ ਸੀ।
ਹਾਂ, ਤੇ ਕਹਿੰਦੇ ਵੀ ਇਹ ਮੁਰਗਾ ਛੱਡ ਆਓ ਗੁੱਗੜ ਕੋਲੇ।
ਠੀਕ ਹੈ ਜੀ।
ਉਹ ਮੈਂ 2 ਕਿੱਲੋ ਬਦਾਮ ਭੇਜਤੇ ਤੇ ਕੁੱਕੜ ਦੇ ਦਿੱਤਾ ਉਹਨੂੰ ਤੇ ਉਹ ਉਹਦੇ ਕੋਲੇ ਛੱਡ ਆਇਆ।
ਠੀਕ ਹੈ ਜੀ। ਜੀ।
ਉਹਨੇ 2 ਕਿੱਲੋ ਚੋਂ ਸਾਰੇ ਪਾਈਆ ਬਦਾਮ ਚਾਰੇ ਕੁੱਕੜ ਨੂੰ।
ਠੀਕ ਹੈ ਜੀ।
ਤੇ 2-4 ਦਿਨ ਅਸੀਂ ਕੁੱਕੜ ਪਹਿਲਾਂ ਲਿਆਉਣਾ ਸੀ ਇੱਥੇ, ਕੁੱਕੜ ਲੜਨਾ ਸੀ ਮੋਗੇ ਦੇ ਕੋਲੇ ਬੁੱਕਣ ਵਾਲੇ।
ਹਾਂਜੀ। ਠੀਕ ਹੈ ਜੀ।
ਤੇ ਮੈਂ ਸ਼ੇਰ ਨੂੰ ਕਿਹਾ, ਮੈਂ ਚਾਚਾ ਬਦਾਮ ਨੂੰ ਉਹਨੇ ਵਾਪਸ ਕਰਤੇ, ਕੁੱਕੜ ਨੇ ਕੀ ਖਾਧਾ?
ਹਾਂਜੀ। ਹਾਂਜੀ।
ਆਂਹਦਾ ਫੇਰ ਮੈਂ ਕਿਹਾ ਚਲੋ ਕੋਈ ਨਹੀਂ, ਲੜਾ ਦਿਓ, ਹਰ ਜਾਂਗੇ ਫਿਰ, ਹੋਰ ਕੀ ਆ।
ਹਾਂਜੀ।
ਖੁਰਾਕ ਤਾਂ ਖਾਧੀ ਨਹੀਂ ਕੁੱਕੜ ਨੇ।
ਸਹੀ ਹੈ ਜੀ।
ਉਹ ਸਰਵਣ ਬੌਰੀਏ ਦਾ ਬਹੁਤ ਐਡਾ ਚੌੜਾ ਕੁੱਕੜ ਤੇ ਬੜਾ ਸੰਭਿਆ।
ਠੀਕ ਹੈ ਜੀ।
ਚਲੋ ਜੀ ਲੜਾਤੇ।
ਹਾਂਜੀ।
ਤੀਜਾ ਪਾਣੀ ਸੀ ਸਾਡਾ 11:30 ਵਜੇ
ਠੀਕ ਹੈ ਜੀ।
ਤੇ ਮੇਰੇ ਮੁਰਗੇ ਦੇ ਕੰਡੇ ਹੈ ਨਹੀਂ ਸੀ, ਉਹਨੇ 4 ਸਾਲਾਂ ਬਾਅਦ ਕੰਡੇ ਕੱਢੇ, ਸਾਫ ਲੱਤ ਦਾ ਸੀ।
ਠੀਕ ਹੈ ਜੀ। ਜ਼ੋਰ ਸੀ ਕੰਡਿਆਂ ਦਾ।
ਹਾਂ, ਕੰਡਿਆਂ ਚੋਰ।
ਹਾਂਜੀ।
ਥੱਲਿਓ ਲੱਤ ਮਾਰੀ ਨਾ ਤੇ ਦੋਵੇਂ ਜਵੜੀਆਂ ਗਰੇ ਉੱਤੋਂ ਦੀ ਗਈਆਂ ਤਾਂ ਬੁਰਕ ਕੇ।
ਅੱਛਾ ਜੀ। ਠੀਕ ਹੈ ਜੀ।
ਆਹ ਦੋਵੇਂ ਹੇਠਲੀ ਉਤਲੀ ਜਬੜੀ ਦੋਵੇਂ ਉਡਾ ਤੀਆਂ।
ਦੋਨੇ। ਠੀਕ ਹੈ ਜੀ।
ਬਸ ਫਿਰ ਕੀ 5-7 ਮਿੰਟ ਲਾਏ,
ਜੋੜ ਜਿੱਤ ਗਏ ਜੀ।
ਖਤਮ ਕਰਤਾ।
ਠੀਕ ਹੈ ਜੀ।
12 ਵਜੇ ਉਹ ਅਸੀਂ ਬਾਜੀ ਜਿੱਤ।
ਠੀਕ ਹੈ ਜੀ।
ਹਾਂ।
ਮਤਲਬ ਅੱਛਾ 11 ਵਜੇ ਤੀਜਾ ਪਾਣੀ ਸੀਗਾ ਜੀ, ਹੈ ਨਾ?
ਹਾਂ।
ਠੀਕ ਹੈ ਜੀ। ਤੇ ਅੰਕਲ ਜੀ, ਜਦੋਂ ਮੰਨ ਲਓ ਤੁਸੀਂ ਪਹਿਲਾਂ ਹੁਣ ਉਹਨਾਂ ਦੇ ਅੰਡਰ 'ਚ ਸੀਗੇ, ਠੀਕ ਆ, ਲੜਾਉਂਦੇ ਤੁਸੀਂ, ਚਲੋ ਚੇਲੇ ਸੀਗੇ ਉਹਨਾਂ ਦੇ, ਸਾਰੀ ਉਮਰ ਹੀ ਅੰਡਰ ਲੜਾਇਆ ਜਾਨੀ ਜਦੋਂ ਗੁਰਮੇਲ ਨੂੰ ਲੋਕ ਜਾਣਨ ਲੱਗੇ, ਕਿੱਥੋਂ ਤੁਹਾਨੂੰ ਪਤਾ ਲੱਗਣ ਲੱਗਿਆ ਕਿ ਹਾਂ ਯਾਰ ਆਪਣਾ ਵੀ ਨਾਂ ਬਣਦਾ, ਜਾਂ ਆਪਾਂ ਨੂੰ ਲੋਕ ਜਾਣਨ ਲੱਗ ਗਏ, ਜਾਂ ਕਿਹੜੇ ਕੁੱਕੜ ਤੋਂ, ਕਿਹੜੇ ਜੋੜ ਤੋਂ ਬਾਅਦ, ਜਾਂ ਕਿੰਨੇ ਕੁ ਸਾਲਾਂ ਬਾਅਦ ਜਦੋਂ ਤੁਸੀਂ ਰੱਖਣ ਲੱਗੇ?
ਉਦੋਂ ਬਾਅਦ ਫਿਰ ਬਾਰੇ ਕੇ ਖਾਨਦਾਨੀ ਕੁੱਕੜ ਰੱਖਦੇ ਪੁਰਾਣੇ ਬੰਦੇ। ਮਿੱਡੂ ਮਾਨ ਸ਼ਿਕਾਰੀਆਂ ਦਾ ਪਿੰਡ ਆ।
ਠੀਕ ਹੈ ਜੀ।
ਹੈਂ।
ਹਾਂਜੀ।
ਮੈਂ ਇਹਦੇ ਨਾਲ ਜੋੜ ਪਾ ਲਿਆ ਬਾਰੇ ਨਾਲ।
ਠੀਕ ਹੈ ਜੀ।
ਕੰਮਿਆਂ ਨੇ ਕੁੱਕੜ ਲੜੇ, ਮੇਰਾ ਤਿਗੜੀਆ ਕੁੱਕੜ ਸੀ।
ਹਾਂਜੀ।
ਇਹਦਾ ਸੀ ਕਾਲਾ ਤਾਜ।
ਤਿਗੜੀਆਂ ਮਤਲਬ ਅੰਕਲ ਜੀ?
ਠੀਕਰ ਜੀ।
ਠੀਕਰ।
ਠੀਕਰ ਨੂੰ ਤਿਗੜੀਆ ਕਹਿੰਦੇ।
ਠਿੱਕਰ।
ਠੀਕ ਹੈ ਜੀ, ਠੀਕ ਹੈ।
ਤੇ ਉਹ ਸਾਡੇ 3 ਦਿਨ ਕੁੱਕੜ ਲੜੇ।
ਠੀਕ ਹੈ ਜੀ।
ਤੀਜੇ ਦਿਨ ਮੇਰਾ ਕੁੱਕੜ ਜਿੱਤਿਆ।
ਠੀਕ ਹੈ ਜੀ। ਮਤਲਬ ਉਦੋਂ ਇੱਕ ਖਿਡਾਰੀ ਨਾਲ ਕੁੱਕੜ ਲੜਿਆ ਟੌਪ ਦੇ ਨਾਲ, ਕਹਿਣ ਦਾ ਮਤਲਬ ਆ।
ਹਾਂ, ਸਭ ਤੋਂ ਨਾਮਵਰ ਖਿਡਾਰੀ ਨਾਲ ਮੈਂ ਲੜਾਇਆ ਕੁੱਕੜ।
ਸਹੀ ਹੈ ਜੀ।
ਬਾਅਦ ਚ ਇਹਨਾਂ ਨਾਲ ਚਾਰ ਜੋੜ ਪਏ ਸੀ।
ਤੇ ਹੈਂ?
ਇਹਨਾਂ ਨਾਲ ਚਾਰ ਵਾਰ ਬਾਅਦ ਚ ਲੜੀਆਂ ਬਾਜ਼ੀਆਂ।
ਹਾਂ, ਤੈਨੂੰ ਮੈਂ ਦੱਸਦਾ ਨਾ।
ਚਾਰ ਪੰਜ ਕੁੱਕੜ ਲੜੇ ਇਹਨਾਂ ਨਾਲ।
ਤੇ ਉਹ ਮੈਂ ਤੀਜੇ ਦਿਨ ਕੁੱਕੜ ਇਹਦਾ ਜਿੱਤ ਲਿਆ।
ਠੀਕ ਹੈ ਜੀ।
ਇਹਨਾਂ ਨੂੰ ਥੋੜ੍ਹਾ ਜਿਹਾ ਵਹਿਮ ਇਹ ਹੁੰਦਾ ਸੀ ਵੀ ਇਹ ਡਿਊਟੀ 'ਤੇ ਤੁਰਿਆ ਫਿਰਦਾ, ਇਹਦਾ ਕੁੱਕੜ ਕਿਹੜਾ
ਵੀ ਮਾੜਾ ਹੋਊਗਾ, ਕਹਿਣ ਦਾ ਮਤਲਬ ਸੰਭਿਆ ਸੁਭਿਆ ਨਹੀਂ ਹੋਣਾ।
ਹਾਂ, ਸੰਭਿਆ ਨਹੀਂ ਹੋਣਾ।
ਹਾਂਜੀ।
ਪਰ ਮੈਂ ਡਿਊਟੀ ਉਸ ਟਾਈਮ 'ਤੇ ਇਹ ਜਿਹੇ ਥਾਂ ਲਾਉਣੀ ਕਿ ਸੁਬਾਹ 9 ਵਜੇ ਜਾਣਾ ਅਤੇ ਸ਼ਾਮ ਨੂੰ ਘਰ ਆ ਜਾਣਾ।
ਸਹੀ ਹੈ ਵੀ ਉਧਰ ਵੀ ਧਿਆਨ ਹੁੰਦਾ ਸੀਗਾ ਜੀ, ਸ਼ੌਂਕ ਬੰਨੀ ਵੀ।
ਮੈਂ ਐਕਸਾਈਜ਼ ਦੀ ਡਿਊਟੀ ਲਵਾ ਲਈ ਐਕਸਾਈਜ਼ 'ਚ।
ਠੀਕ ਹੈ ਜੀ।
ਉੱਥੇ ਸਾਡਾ ਕੋਈ ਕੰਮ,
ਠੀਕ ਹੈ ਜੀ।
ਸਿਰਫ ਅਸੀਂ ਜਨਰਲ ਚਾਰ ਰੇਡ ਕਰ ਦਿੰਦੇ ਹਾਂ।
ਹਾਂਜੀ।
ਬਾਕੀ ਸਾਰਾ ਮਹੀਨਾ ਵਿਹਲਾ ਹੁੰਦਾ ਸੀ ਸਾਡੇ ਕੋਲ।
ਠੀਕ ਹੈ ਜੀ। ਉੱਥੋਂ ਜਾ ਕੇ
ਫਿਰ ਮੈਂ ਇਹਦੇ ਨਾਲ ਲਾਇਆ ਕਾਲਾ ਮੁਰਗਾ।
ਠੀਕ ਹੈ ਜੀ।
ਅਤੇ ਉਹ ਲੜੇ 2 ਦਿਨ।
ਠੀਕ ਹੈ ਜੀ।
ਬਾਰੇ ਨਾਲ ਹੀ ਫਿਰ ਮੈਂ ਲਾਇਆ।
ਠੀਕ ਹੈ ਜੀ।
ਉਹ ਦੂਜੇ ਦਿਨ ਹਾਰ ਜਿੱਤ ਹੋਈ।
ਠੀਕ ਹੈ ਜੀ।
ਉਹ ਮੇਰਾ ਕਾਲਾ ਮੁਰਗਾ ਦੂਜੇ ਦਿਨ ਮੇਰਾ ਹੀ ਜਿੱਤਿਆ।
ਠੀਕ ਹੈ ਜੀ।
ਫਿਰ ਮੈਂ ਇੱਕ ਲੜਾਇਆ ਇਹਨਾਂ ਨਾਲ ਸਾਧੂ ਵਾਲੇ,
ਠੀਕ ਹੈ ਜੀ।
ਪੀਲਾ ਮੁਰਗਾ।
ਠੀਕ ਹੈ ਜੀ।
ਲੜਾਉਂਦਾ ਮੈਂ ਨਾ, ਮੈਂ ਮਾੜੇ ਨਾਲ ਨਹੀਂ ਲੜਾਉਣਾ।
ਸਹੀ ਹੈ ਜੀ। ਮਤਲਬ ਜਿਵੇਂ ਹੁਣ ਵੀ ਕਹਿ ਜਾਂਦੇ ਆ ਵੀ ਜੇ ਆਪ ਤੋਂ ਚੰਗੇ ਨਾਲ ਲੜਾਵਾਂਗੇ ਫੇਰ ਹੀ ਨਾਮ ਬਣਦਾ ਜੀ, ਮਾੜੇ ਨਾਲ ਬਣ ਕੇ ਤਾਂ ਲੜ ਕੇ ਤਾਂ ਬਣਦਾ ਨਹੀਂ, ਹਨਾ।
ਹਾਂ ਹਾਂ, ਸਾਧੂ ਵਾਲੇ ਵੀ ਮੈਂ 2-2:30 ਵਜੇ ਇਹਨਾਂ ਨੂੰ ਜਿੱਤ ਲਿਆ।
ਠੀਕ ਹੈ ਜੀ। ਮੰਨ ਲਓ ਤਿੰਨ ਜੋੜ ਲੜੇ ਪਹਿਲੇ, ਤਿੰਨੇ ਆਪਾਂ ਜਿੱਤੇ।
ਹਾਂ, ਤਿੰਨੇ ਜਿੱਤੇ।
ਠੀਕ ਹੈ ਜੀ।
ਮਤਲਬ ਜੇ ਮੈਨੂੰ ਪਤਾ ਨਾ ਵੀ ਮੇਰਾ ਮੁਰਗਾ ਲੜਦਾ, ਫਿਰ ਲੜਾਊਂਗਾ ਮੈਂ।
ਹਾਂਜੀ। ਸਹੀ ਹੈ ਜੀ। ਇਹ ਅੰਕਲ ਜੀ ਜਿਹੜੇ ਤੁਹਾਡੇ ਨਾਮ ਤੋਂ ਪੀਲੇ ਮੁਰਗੇ ਮਸ਼ਹੂਰ ਹੋਏ, ਕਿਉਂਕਿ ਹੁਣ ਜਿੱਥੇ ਕਿਤੇ ਵੀ ਜਾਂਦੇ ਆ ਕੁਝ ਲੋਕ ਇੱਕ ਚੀਜ਼ ਹੋਰ ਦੇਖੀ ਆ ਵੀ ਲੋਕ ਜਿਵੇਂ ਜਾਨਵਰ ਵਿੱਚ ਵੇਚੀ ਜਾਂਦੇ ਆ ਗੁਰਮੇਲ ਵਾਲੇ ਪੀਲਿਆਂ ਦੇ ਨਾਮ ਤੇ ਜਾਂ ਕੋਈ ਹੋਰ ਜਾਨਵਰ ਆ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਤੁਸੀਂ ਕੋਈ ਜਾਨਵਰ ਹੁਣ ਤੱਕ ਸੇਲ ਕੀਤਾ ਜਾਂ ਕੀ ਹਿਸਾਬ ਕਿਤਾਬ ਆ, ਲੋਕ ਕੀ ਕਰੀ ਜਾਂਦੇ ਆ ਉਹ?
ਹੂੰ ਹੂੰ। ਉਹ ਅਸੀਂ ਜਦੋਂ ਕਿਤੇ ਜਾਂਦੇ ਨਾ, ਤੋਰਾ ਫੇਰਾ ਸਾਡਾ ਰਹਿੰਦਾ ਹੀ ਆ।
ਹਾਂਜੀ। ਹਾਂਜੀ।
ਕਈ ਬੰਦੇ ਉਹ ਜਿਹਨਾਂ ਨੇ ਮੁੱਲ ਲੈ ਕੇ ਰੱਖੇ ਆ, ਉਹ ਸਾਡੇ ਨਾਲ ਲਿੰਕ ਹੋ ਜਾਂਦੇ ਆ।
ਹਾਂਜੀ।
ਕਹਿ ਦਿੰਦੇ ਜੀ ਆਹ ਤੁਹਾਡੇ ਜਾਨਵਰਾਂ ਚੋਂ ਆ।
ਹਾਂਜੀ।
ਮੈਂ ਕਿਹਾ ਵੀ ਮੈਂ ਤਾਂ ਕਿਸੇ ਨੂੰ ਦਿੱਤੇ ਨਹੀਂ।
ਹਾਂਜੀ।
ਤੁਸੀਂ ਆਪਦਾ ਮਨ ਠੱਲੋ, ਕੱਲ੍ਹ ਨੂੰ ਮੇਰਾ ਨਾਂ ਨਾ ਬਦਨਾਮ ਕਰਿਆ ਜੇ ਵੀ ਉਹਦਾ ਕੁੱਕੜ।
ਸਹੀ ਆ, ਕੱਲ੍ਹ ਨੂੰ ਭੱਜੇ ਕੋਈ ਹੋਰ ਤੇ ਨਾਂ ਸਾਡਾ ਵੱਜੇ ਵੀ ਭਾਈ ਉਹਦੇ ਜਾਨਵਰਾਂ ਦੇ ਵਿੱਚੋਂ ਜਾਨਵਰ ਸੀ।
ਹਾਂ, ਮੈਥੋਂ ਤੁਸੀਂ ਲਿਆਏ ਤੇ ਤਾਂ ਦੱਸੋ।
ਸਹੀ ਆ ਜੀ।
ਹੈਂ?
ਮਤਲਬ ਤੁਸੀਂ ਜਾਨਵਰ ਨਹੀਂ ਸੇਲ ਕੀਤਾ।
ਹਾਂ।
ਕੁਛ ਲੋਕ ਜਾਣੀ ਪੈਸਾ ਕਮਾਉਣ ਮਾਰੇ ਨਾ, ਇਹਨਾਂ ਦਾ ਨਾਂ ਵੇਚੀ ਜਾਂਦੇ ਆ।
ਹਾਂਜੀ। ਅੰਕਲ ਜੀ, ਗੱਲ ਪਤਾ ਕੀ ਆ, ਅੱਜ ਦੇ ਟਾਈਮ 'ਚ ਇੱਕ ਹੋਰ ਗੱਲ ਆ ਵੀ ਲੋਕਾਂ ਕੋਲੇ ਪੈਸਾ ਬਹੁਤ ਆ।
ਹਾਂ।
ਮੁੰਡੇ ਬਾਹਰ ਬੈਠੇ ਆ ਬਹੁਤ ਭਰਾ, ਅਗਲਾ ਕਹਿੰਦਾ ਜੀ ਮੈਨੂੰ ਪੈਸੇ ਜਿੰਨੇ ਮਰਜ਼ੀ ਲੈ ਲਓ, ਮੈਨੂੰ ਖਾਨਦਾਨੀ ਕੁੱਕੜ ਚਾਹੀਦਾ।
ਬਾਹਰ ਬੈਠ।
ਉਹਨਾਂ ਨੂੰ ਹੁਣ ਇਹ ਤਾਂ ਪਤਾ ਨਹੀਂ, ਨਾ ਹੀ ਤਾਂ ਉਹਨਾਂ ਨੇ ਤੁਹਾਡੇ ਘਰੇ ਆ ਕੇ ਦੇਖਿਆ ਅੰਕਲ ਵਾਲੇ ਕਿਹੋ ਜਿਹੇ ਕੁੱਕੜ ਨੇ,
ਹਾਂ।
ਹਾਂਜੀ।
ਅੰਕਲ ਸੇਲ ਕਰਦਾ ਕਿ ਨਹੀਂ। ਮੈਂ ਅੱਜ ਤੋਂ ਤੁਹਾਨੂੰ ਪਹਿਲਾਂ ਮਿਲਿਆ ਨਹੀਂ ਸੀ, ਕੋਈ ਬੰਦਾ ਮੈਨੂੰ ਕਹਿ ਕੇ ਦੇ ਦਿੰਦਾ ਵੀ ਆਹ ਗੁਰਮੇਲ ਵਾਲੇ ਪੀਲਿਆਂ ਚੋਂ ਆ।
ਹਾਂ।
ਮੰਨ ਲਓ ਮੈਨੂੰ ਕੀ ਪਤਾ ਵੀ ਤੁਹਾਡੇ ਵਾਲਿਆਂ ਚੋਂ ਹੈਗਾ ਕਿ ਨਹੀਂ, ਹੈ ਨਾ?
ਹਾਂ।
ਉਹ ਚੀਜ਼ ਆ ਜੀ, ਲੋਕਾਂ ਕੋਲੇ ਪੈਸਾ ਹੈਗਾ, ਨਸਲਾਂ ਨਹੀਂ ਹੈਗੀਆਂ ਅੱਜ ਕੱਲ੍ਹ ਦੇ ਵਿੱਚ ਬੰਦੇ ਉਹ ਚੀਜ਼ ਨੂੰ ਆਪਦਾ ਬਿਜ਼ਨਸ ਬਣਾਈ ਬੈਠੇ ਆ।
ਨਸ਼ਾ ਨਹੀਂ ਹੈ। ਮੈਂ ਕਹਿੰਦਾ ਵੀ ਠਾਕਰ ਨੇ ਮੈਨੂੰ ਇਹ ਕਹਿਤਾ ਵੀ ਲੱਖ 1.5 ਲੱਖ ਕਿਤਨਾ ਪੈਸਾ ਲੈਣਾ ਬੋਲ।
ਉਹ ਬਿਜ਼ਨਸ ਜ਼ਿਆਦਾ ਬਣਾਈ ਬੈਠੇ ਆ।
ਠੀਕ ਹੈ ਜੀ।
ਮੈਨੂੰ ਕਿਹਾ ਮੈਂ ਕੁੱਕੜ ਵੇਚ ਕੇ ਰੋਟੀ ਨਹੀਂ ਖਾਂਦਾ ਮੈਂ ਕਿਹਾ।
ਸਹੀ ਹੈ ਜੀ, ਵੀ ਇਹ ਸ਼ੌਂਕ ਨਾਲ ਰੱਖਿਆ ਜੀ ਆਪਾਂ ਤਾਂ, ਹਨਾ?
ਹਾਂ, ਇਹ ਥਾੜ 'ਚ ਅੱਜ ਵੀ ਸ਼ੌਕ ਚੱਲਦਾ, ਪੈਸਾ ਨਹੀਂ।
ਸਹੀ ਹੈ ਜੀ। ਤੇ ਜਿਹੜੇ ਇਹ ਲੋਟ ਬੰਦੇ ਵਿੱਚ ਹੁੰਦੇ ਆ ਜੀ, ਚਲੋ ਜਿੱਥੇ ਚੰਗੇ ਬੰਦੇ ਰਲਦੇ ਆ, ਵਿੱਚ ਮਾੜੇ ਵੀ ਰਲ ਜਾਂਦੇ ਆ, ਹਨਾ?
ਰਲ ਜਾਂਦੇ।
ਜਿਹੜੇ ਬੰਦੇ ਜਾਨਵਰ ਵੇਚਦੇ ਆ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹਦਾ ਪਤਾ ਲੱਗ ਜਾਂਦਾ, ਗੱਲ ਆ ਜਾਂਦੀ ਮਹੀਨੇ 2 ਮਹੀਨੇ 'ਚ ਹੀ।
ਨਹੀਂ, ਗੱਲ ਆ ਜਾਂਦੀ ਆ, ਮਤਲਬ ਵੀ ਉਹਨਾਂ ਦਾ ਕੰਮ ਕਿਵੇਂ ਆ, ਚੰਗਾ ਮਾੜਾ
ਲੱਗਣੇ।
ਫਿਰ ਅਸੀਂ ਉਹਨਾਂ ਪਾਲੀ ਚੋਂ ਬਾਹਰ ਹੀ ਕੱਢ ਦਿੰਦੇ, ਚਲੋ।
ਕੀ ਕਰਨਾ ਚਾਹੀਦਾ ਜਿਹੜਾ ਦਾ ਪਤਾ ਲੱਗ ਜਾਂਦਾ।
ਹਾਂ, ਹੁਣ ਸਾਡੇ ਨਾਲ ਨਾ ਆਏ, ਜਿੱਥੇ ਮਰਜ਼ੀ ਜਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੀ ਸ਼ੁਰੂ ਤੋਂ ਪਾਲੀ ਇੱਕ 'ਚ ਹੀ ਆ ਇਹ।
ਹਾਂ,
ਤਾਏ ਸ਼ੇਰ ਵਾਲੀ ਪਾਲੀ 'ਚ ਹੀ ਆ।
ਠੀਕ ਹੈ ਜੀ।
ਤੇ ਉਦੋਂ ਪਹਿਲਾਂ ਨਵੇਂ ਕਿਲੇ ਵਾਲੇ ਬਾਬਾ ਜੀ ਭਾਗ ਸਿੰਘ ਕੀ ਦਾ ਨਾਂ ਚੱਲਦਾ ਸੀ, ਹੁਣ ਕਾਕਾ ਹੈਗਾ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਅੰਕਲ ਜੀ। ਹਾਂਜੀ
ਕਬੂਤਰਾਂ 'ਚ ਬਹੁਤ ਚੰਗਾ ਨਾਂ ਉਹਨਾਂ ਦਾ।
ਹਾਂਜੀ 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 ਹਾਂਜੀ।
ਉਹਨਾਂ ਦਾ ਬੇਟਾ ਕਰਨਵੀਰ ਆ।
ਹਾਂਜੀ।
ਤੇ ਕਰਨਵੀਰ ਵੀ ਹੁਣ ਆਪਦੇ ਦਾਦਾ ਜੀ ਵਾਲੀ ਗੇਮ ਚਲਾ ਰਿਹਾ ਹੁਣ ਤੀਜੀ ਪੀੜ੍ਹੀ 'ਚ ਹੋ ਕੇ।
ਆ ਤੀਜੀ ਚੌਥੀ ਥਾਂ 'ਤੇ ਆ।
ਠੀਕ ਹੈ ਜੀ।
ਤੇ ਮੈਂ ਇਹਨਾਂ ਦਾ ਚੇਲਾ, ਤੇ ਵੈਸੇ ਖੇਡ ਮੈਂ
ਠੀਕ ਹੈ ਜੀ।
ਉਹ ਸ਼ੇਰ ਸਿੰਘ ਦਾ ਮੁੰਡਾ ਗੁਰਜੰਟ ਸਿੰਘ ਆ,
ਉਹਨਾਂ ਤੋਂ ਵੀ ਸਿੱਖ ਰਿਹਾ।
ਹਾਂਜੀ ਹਾਂਜੀ
ਗੁਰਜੰਟ ਸਿੰਘ ਆ ਸ਼ੇਰ ਸਿੰਘ
ਇਹ ਸ਼ੌਕ ਕਰ
ਹਾਂਜੀ।
ਦਾ ਬੇਟਾ।
ਰਿਹਾ।
ਹਾਂਜੀ ਹਾਂਜੀ।
ਹਾਂ,
ਇਹ ਪਾਲੀ ਸਾਡੀ ਸਾਰੀ ਇਕੱਠੀ ਆ।
ਠੀਕ ਹੈ ਜੀ।
ਹਲੇ ਵੀ ਅਸੀਂ ਉਹ ਪੁਰਾਣਾ ਗਰੁੱਪ ਹੀ ਆ।
ਅਸੀਂ ਉਹ ਪੁਰਾਣਾ ਗਰੁੱਪ ਹੀ ਆ ਸਾਰਾ ਸਾਡਾ।
ਅੰਕਲ ਜੀ, ਜਿਹੜਾ ਨਾਮ ਹੁੰਦਾ ਨਾ ਉਸੇ ਬੰਦੇ ਦਾ ਹੀ ਬਣਦਾ ਜਿਹੜਾ ਬੰਦਾ ਖਰਾ, ਕਿਉਂਕਿ ਦੋਗਲੇ ਬਹੁਤ ਹੁੰਦੇ ਆ ਵਿੱਚ, ਬੰਦੇ ਨਾਮ ਬਣਾਉਣ ਦੇ ਪਿੱਛੇ ਪਾਲੀਆਂ ਬਦਲ ਲੈਂਦੇ ਆ, ਗੁਰੂ ਬਦਲ ਲੈਂਦੇ ਆ, ਬਹੁਤ ਕੁਝ ਕਰਦੇ ਆ ਜੀ ਅੱਜ ਦੇ ਟਾਈਮ 'ਚ ਤਾਂ, ਹਨਾ?
ਹਾਂਜੀ। ਪੀੜ ਪੀੜ ਬਈ ਤੋਂ ਭੱਜ ਜਾਂਦੇ ਆ।
ਪਰ ਉਹ ਬੰਦੇ ਨੂੰ ਆਪਦੇ ਮਨ 'ਚ ਹੋ ਸਕਦਾ ਮਾੜਾ ਮੋਟਾ ਵਹਿਮ ਹੋਵੇ ਕਿ ਸ਼ਾਇਦ ਮੇਰਾ ਨਾਂ ਗਾ, ਪਰ ਉਹ ਨਾਂ ਹੁੰਦਾ ਨਹੀਂ ਜੀ।
ਨਾ ਕਿਵੇਂ ਹੋ ਜਾਊਗਾ ਜੋ ਜਾਨਵਰ ਹੀ ਉਹਦੇ ਕੋਲੇ 2 ਨੰਬਰ ਦਾ,
ਸਹੀ ਹੈ ਜੀ।
ਉਹ ਜਾ ਕੇ ਹਰ ਗਿਆ, ਉਹਦਾ ਨਾਂ ਕਿਵੇਂ ਹੋਊਗਾ?
ਕਿਵੇਂ ਹੋਊਗਾ?
ਹੈਂ?
ਸਹੀ ਹੈ ਜੀ।
ਤੇ ਅੰਕਲ ਜੀ, ਮੰਨ ਲਓ ਜਿਵੇਂ ਹੁਣ ਤੁਹਾਡੇ ਪਾਣੀਆਂ ਦੇ ਮੁਰਗੇ ਲੜਦੇ ਆ ਜੀ, ਇਹ ਜਦੋਂ ਤੁਸੀਂ ਕੁੱਕੜ ਟਿਕਦੇ ਹੋ ਜਾਂ ਬੰਦ ਜੋੜ ਜਾਂ ਕੀ ਹਿਸਾਬ ਕਿਤਾਬ ਹੁੰਦਾ ਤੁਹਾਡੇ ਏਰੀਆ ਦੇ ਵਿੱਚ, ਛਾੜ ਦੇ ਵਿੱਚ ਜਿਵੇਂ ਆਪਾਂ ਕਹ ਲਈਏ, ਕਿਹੜੀ ਗੇਮ ਚੱਲਦੀ ਆ?
ਹਾਂ, ਹਾਂ, ਸਾਡੇ ਗੇਮ ਚੱਲੂ ਪਾਣੀਆਂ ਦੀ।
ਠੀਕ ਹੈ ਜੀ।
ਬੁੱਕਲ ਜੋੜ ਆ, ਕੋਈ ਐਡਾ ਲੈ ਆਵੇ, ਕੋਈ ਐਡਾ ਲੈ ਆਵੇ, ਸਾਨੂੰ ਕੋਈ ਵਿਚਾਰ।
ਠੀਕ ਹੈ ਜੀ। ਠੀਕ ਹੈ ਜੀ। ਜਿਹੋ ਜਿਹਾ ਮਰਜ਼ੀ ਪੱਠਾ ਜਾਂ ਕੰਡੇਲ ਜੋ ਮਰਜ਼ੀ ਆ।
ਕੁਛ ਵੀ ਆ ਜੇ ਸਾਡੇ ਵੱਲੋਂ ਉੱਠ ਲੈ ਆਉਣ,
ਠੀਕ ਹੈ ਜੀ।
ਅਸੀਂ ਲੜਾਉਣਾ ਹੀ ਲੜਾਉਣਾ। ਇਹ ਨਹੀਂ ਅਸੀਂ ਕਹਾਂਗੇ ਵੀ ਤੇਰਾ ਬਾਹਲਾ ਵੱਡਾ ਤੇ ਅਸੀਂ ਲੜਾਉਣਾ।
ਠੀਕ ਹੈ ਜੀ।
ਸਾਡਾ ਲੜਨਾ ਹੀ ਲੜਨਾ।
ਸਹੀ ਹੈ ਜੀ।
ਜਿਹੜੇ ਵਿਖਾਤੇ ਬੁੱਕਲ 'ਚ, ਉਹ ਤੋਂ ਪਹਿਲਾਂ ਜਿਹੜਾ ਜੋੜ ਹੁੰਦੇ ਸੀਗੇ ਉਹ ਵਿਖਾ ਕੇ ਉਹ ਲਾ ਕੇ ਲਾਉਂਦੇ ਹੁੰਦੇ ਸੀ।
ਉਹ ਉਸਤਾਦ ਸ਼ੇਰ ਸਿੰਘ ਹੋਣਿਆਂ ਦੇ ਟਾਈਮ 'ਚ ਸੀਗੇ, ਵੇਖ ਕੇ ਲਾਉਂਦੇ।
ਤਾਏ ਸ਼ੇਰ ਸਿੰਘ ਹੋਣਾਂ ਦੇ ਟਾਈਮ 'ਚ।
ਠੀਕ ਹੈ ਜੀ।
ਉਸ ਟਾਈਮ 'ਤੇ ਜਦੋਂ ਵੇਖ ਕੇ ਲਾਉਂਦੇ ਸੀ ਨਾ, ਉਦੋਂ ਸਾਲ 'ਚ ਦੋ ਜਾਂ ਤਿੰਨ ਕੁੱਕੜ ਲੜਨੇ।
ਠੀਕ ਹੈ ਜੀ।
ਕਿਉਂ ਵੇਖਿਆ ਹੁਣ ਫਰਕ, ਇੱਕ ਇੱਕ ਰਾਤ ਦੇ ਜੰਮੇ ਤਾਂ ਮਿਲਦੇ ਹੀ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ।
ਹੈਂ, ਕਿਸੇ
ਸਹੀ ਹੈ ਜੀ। ਇੱਕ ਰਾਤ ਦੇ ਜੰਮਿਆਂ 'ਚ ਵੀ ਫਰਕ ਪੈ ਜਾਂਦਾ ਜੀ।
ਪੈ ਜਾਂਦਾ। ਉਹ ਵੇਖਿਆ ਵੀ ਤੇਰਾ ਪਾਲਾ ਥੋੜ੍ਹਾ ਜਿਹਾ ਉੱਚਾ, ਮੇਰਾ ਨੀਵਾਂ, ਨਹੀਂ ਲੱਗਦੇ ਵੀ। ਹੈਂ, ਅਸੀਂ ਆਖਿਆ ਯਾਰ ਇਹ ਕੰਮ ਬਦਲ ਦਿਓ, ਬੁੱਕਲ ਜੋੜ ਕਰ ਦਿਓ।
ਠੀਕ ਹੈ ਜੀ। ਉਹ ਫਿਰ ਅੰਕਲ ਕਿੰਨਾ ਟਾਈਮ ਪਹਿਲਾਂ ਦੇਖਦੇ ਹੁੰਦੇ ਜਦੋਂ ਟਿਕਦੇ ਸੀ ਮੁਰਗੇ, ਵੀ ਮੌਕੇ ਤੇ ਟਿਕ ਕੇ ਲੜਾਉਂਦੇ ਸੀਗੇ ਜਾਂ ਪਹਿਲਾਂ?
ਨਾ ਨਾ, ਉਹ 6-6 ਮਹੀਨੇ ਪਹਿਲਾਂ ਉਹ ਟਿਕ ਲੈਂਦੇ ਸੀ,
ਠੀਕ ਹੈ ਜੀ।
ਸਾਂਭੀ ਜਾਂਦੇ ਸੀ।
ਠੀਕ ਹੈ ਜੀ।
ਹਾਂ।
ਤੇ ਹੁਣ ਮੰਨ ਲਓ ਜਿਹੜੇ ਤੁਹਾਡੇ ਹੁਣ ਜੋੜ ਲੜਦੇ ਆ ਜੀ, ਇਹਦੀ ਫਿਰ ਪਹਿਲਾਂ ਲਿਖਤ ਕਰਦੇ ਹੋ ਜਾਂ ਕਿੰਨਾ ਟਾਈਮ ਪਹਿਲਾਂ ਹੁੰਦੀ ਆ? ਜਿਵੇਂ ਮੰਨ ਲਓ ਆਪਣੇ ਹੁਣ ਸਿਆਲ ਸਿਆਲ 'ਚ ਗੇਮ ਹੁੰਦੀ ਆ ਜੀ, ਹਨਾ?
ਜਦੋਂ ਸਾਡਾ ਫਰਜ਼ ਕੀਤਾ ਐਤਕੀ ਲੜਾਵਾਂਗੇ,
ਹਾਂਜੀ।
ਸਾਡਾ ਲਾਸਟ ਜੋੜ ਹੋਊਗਾ, ਉਸ ਤੋਂ 5-7 ਦਿਨ ਪਹਿਲਾਂ
ਹਾਂਜੀ। ਹਾਂਜੀ।
ਦੂਜੀ ਪਾਲੀ ਨੂੰ ਬੁਲਾ ਕੇ ਇਕੱਠਿਆਂ ਕਰਕੇ ਉਹਨਾਂ ਨਾਲ ਜੋੜਾਂ ਦੀ ਲਿਸਟ ਕਰ ਲਈ ਦੀ ਵੀ ਸਮੇਂ ਨੂੰ ਆਪਣੇ ਇੰਨੇ ਜੋੜ ਲੜਨਗੇ।
ਹਾਂਜੀ। ਠੀਕ ਹੈ ਜੀ।
ਹੁਣ ਜਿਹੜੇ ਗਾਂਹ ਨੂੰ ਸਾਡੇ ਲੜਨੇ, ਉਹਨਾਂ ਦੀ ਇਹ ਤੋਂ ਪਹਿਲਾਂ 6 ਮਹੀਨੇ ਪਹਿਲਾਂ ਲਿਖਤ ਹੋ ਚੁੱਕੀ ਸਾਡੀ।
ਲਿਖਤ ਹੋ ਚੁੱਕੀ ਆ। ਠੀਕ ਹੈ ਜੀ।
ਹਾਂ।
ਤੇ ਹੁਣ ਮੰਨ ਲਓ ਆਪਣੇ ਠਾੜ ਦੇ ਵਿੱਚ ਹੁਣ ਕਿਹੜੀਆਂ ਮੇਨ ਮੇਨ ਪਾਰਟੀਆਂ ਲੜਾ ਰਹੀਆਂ ਜੀ ਇਸ ਟਾਈਮ ਕੁੱਕੜ?
ਪਾਰਟੀਆਂ ਹੁਣ ਬਣ ਗਈਆਂ ਜ਼ਿਆਦੇ, ਅੱਗੇ ਤਾਂ ਸੀਗੀਆਂ ਦੋ ਪਾਰਟੀਆਂ,
ਠੀਕ ਹੈ ਜੀ।
ਹੁਣ ਪਾਰਟੀਆਂ ਹੋ ਗਈਆਂ ਜ਼ਿਆਦੇ,
ਠੀਕ ਹੈ ਜੀ।
ਹੁਣ ਤਾਂ 5-6 ਪਾਰਟੀਆਂ ਬਣ।
ਪਹਿਲਾਂ ਕਿਹੜੀਆਂ ਸੀਗੀਆਂ ਜੀ ਮੇਨ ਦੋ?
ਮੇਨ ਦੋ ਬਸ ਉਹ ਮਿੱਡੂ ਮਾਨ ਵਾਲਿਆਂ ਦੀ ਤੇ ਸ਼ੇਰ ਰੋਡਾ ਤੇ ਭਾਗ ਹੋਣਿਆਂ ਦੀ,
ਹਾਂਜੀ। ਠੀਕ ਹੈ ਜੀ।
ਇਹ ਦੋ ਪਾਰਟੀਆਂ ਬਸ, ਤੀਜੀ ਪਾਲੀ ਨਹੀਂ ਸੀ।
ਠੀਕ ਹੈ ਜੀ। ਤੇ ਅੰਕਲ ਜਿਹੜੇ ਇਹ ਆਪਣੇ ਇੱਕ ਆਪਾਂ ਨੂੰ ਆਪਣੇ ਨਾਲ ਮੰਨ ਲਓ ਪਾਕਿਸਤਾਨ ਤੋਂ ਭਰਾ ਜੁੜੇ ਹੋਏ ਨੇ, WhatsApp ਤੇ ਹੋਵੇ ਜਾਂ ਹੋਰ ਚੀਜ਼ਾਂ ਤੇ, ਇੱਕ ਆਪਣੇ ਕੁੱਕੜਬਾਜ਼ ਸੀ ਨਵਾਬ ਵਾਲੇ ਕਾਲੇ, ਉਹਨਾਂ ਦੇ ਕੋਈ ਨਿਸ਼ਾਨੀ ਜਾਂ ਕੋਈ ਪਰਖ, ਕਿਉਂਕਿ ਉਹਨਾਂ ਕੋਲੇ ਉਹ ਜਾਨਵਰ ਹੈਗੇ ਆ ਜੀ।
ਹਾਂ, ਹਾਂ, ਹੈਗੇ ਆ।
ਤੇ ਉਹ ਮੰਨ ਲਓ ਬਹੁਤ ਇਹ ਚੀਜ਼ ਕਹਿੰਦੇ ਆ ਵੀ ਇੰਟਰਵਿਊ ਦੇ ਵਿੱਚ ਕਿਸੇ ਪੁਰਾਣੇ ਬੰਦੇ ਤੋਂ ਇਹ ਗੱਲ ਪੁੱਛੋ ਵੀ ਉਹ ਜਾਨਵਰਾਂ ਬਾਰੇ ਸਾਨੂੰ ਕੁਝ ਪਤਾ ਲੱਗੇ, ਕਿਉਂਕਿ ਉਹਨਾਂ ਨੂੰ ਇਹ ਜ਼ਰੂਰ ਪਤਾ ਕਿ ਨਵਾਬ ਵਾਲੇ ਕਾਲੇ ਆ, ਉਹਨਾਂ ਦਾ ਪਿਛੋਕੜ ਨਹੀਂ ਪਤਾ ਉਹਨਾਂ ਨੂੰ ਚੰਗੀ ਤਰ੍ਹਾਂ ਵੀ ਇਹ ਕਿਹੋ ਜਿਹੇ ਸੀ ਜਾਂ ਇਹ ਉੱਥੋਂ ਕਿਵੇਂ ਲੜਦੇ ਸੀ, ਕੀ ਗੱਲਬਾਤ ਸੀ, ਕਿਉਂਕਿ ਹਰੇਕ ਚੀਜ਼ ਦੇ ਵਿੱਚ ਨਾਲ ਡੁਪਲੀਕੇਟ ਚੀਜ਼ ਪਹਿਲਾਂ ਤਿਆਰ ਹੋ ਜਾਂਦੀ ਹੈ ਜੀ।
ਇਹ ਪਤਾ ਜਿਹੜਾ ਫਰੀਦਕੋਟੀਆ ਰਾਜਾ ਸੀ, ਇਹਦਾ ਭਰਾ ਸੀ ਕੌਰ ਸਾਹਿਬ।
ਹਾਂਜੀ। ਠੀਕ ਹੈ ਜੀ।
ਉਹ ਜੋੜ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਹੈਂ।
ਠੀਕ ਹੈ, ਮੰਨ ਲਓ ਰਾਜਿਆਂ ਤੋਂ ਚੱਲੀ ਹੁੰਦੀ ਆ ਖੇਡ।
ਹਾਂ।
ਠੀਕ ਹੈ ਜੀ।
ਤੇ ਉਹਨਾਂ ਦਾ ਜਿਹੜਾ ਅੱਜ ਉੱਥੋਂ ਦਾ ਪ੍ਰਧਾਨ ਮੰਤਰੀ ਆ,
ਹਾਂਜੀ।
ਬਾਬਾ ਫਰੀਦ ਵਾਲੀ ਗਲੀ 'ਚ ਉਹਦਾ ਘਰ ਅੱਜ ਵੀ ਖੜਾ।
ਠੀਕ ਹੈ ਜੀ।
ਹੈਂ।
ਠੀਕ ਹੈ ਜੀ।
ਉਹ ਇੱਥੇ ਜਦੋਂ ਗੇਮਾਂ ਇਹਨਾਂ ਕਰਾਈਆਂ, ਕਬੱਡੀ, ਬਾਦਲ ਕੇ ਕਰਾਉਂਦੇ ਰਹੇ ਆ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਫਰੀਦਕੋਟ ਉਹ ਜਦੋਂ ਸਟੇਡੀਅਮ ਦੇ ਵਿੱਚ ਰਾਜੇ ਦਾ ਹੀ ਉਹ ਸਟੇਡੀਅਮ ਆ।
ਹਾਂਜੀ।
ਅੱਜ ਵੀ ਉਹੀ ਚੱਲਦਾ। ਉੱਥੇ ਆਇਆ, ਹਰਿਆਣੇ ਦਾ ਮੁੱਖ ਮੰਤਰੀ ਆਇਆ। ਇਹ ਲਹਿੰਦੇ ਪੰਜਾਬ ਦਾ ਮੁੱਖ ਮੰਤਰੀ ਸੀ ਜਿਹੜਾ ਅੱਜ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਆ।
ਹਾਂਜੀ।
ਉਸ ਟਾਈਮ ਇਹ ਲਹਿੰਦੇ ਪੰਜਾਬ ਦਾ ਮੁੱਖ ਮੰਤਰੀ ਸੀ।
ਮੁੱਖ ਮੰਤਰੀ ਸੀਗਾ।
ਇਹਨਾਂ ਨੂੰ ਉਸ ਪਾਕਿਸਤਾਨ ਨਾਲ ਆਪਣਾ ਫਾਈਨਲ ਮੈਚ ਹੋਇਆ।
ਹਾਂਜੀ।
ਉਸ ਟਾਈਮ 'ਤੇ ਫਿਰ ਇਹ ਪਾਕਿਸਤਾਨ ਦਾ ਮੁੱਖ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ ਵੀ ਆਏ ਸੀਗੇ।
ਹਾਂਜੀ। ਠੀਕ ਹੈ ਜੀ।
ਫਿਰ ਉਸ ਨੇ ਮਨ 'ਚ ਇੱਛਾ ਹੋਈ, ਮੇਰਾ ਇੱਥੇ ਘਰ ਸੀ, ਮੈਂ ਆਪਣਾ ਘਰ ਵੇਖਾਂ।
ਹਾਂਜੀ।
ਉਹ ਛੋਟੀ ਇੱਟ ਦਾ ਘਰ ਆ।
ਹਾਂਜੀ।
ਇਹ ਨਾਨਕਸ਼ਾਹੀ ਇੱਟ ਦਾ।
ਠੀਕ ਹੈ ਜੀ।
ਉਹ ਆਪਣਾ ਘਰ ਦੇਖ ਕੇ ਗਿਆ ਵੀ ਮੇਰੀ ਰਿਹਾਇਸ਼ ਇੱਥੇ।
ਠੀਕ ਹੈ ਜੀ।
ਇਹ ਜਿਹੜੇ ਸੀ ਉਹਨਾਂ ਕੋਲੇ ਨਵਾਬ ਵਾਲੇ ਕੁੱਕੜ,
ਹਾਂਜੀ।
ਇਹ ਕੌਰ ਸਾਹਿਬ ਦੇ ਕੁੱਕੜ ਸੀਗੇ।
ਠੀਕ ਹੈ ਜੀ।
ਕਾਲੇ ਤੇਲੀਏ ਜਿਹੇ, ਕਾਲੇ।
ਠੀਕ ਹੈ ਜੀ।
ਹਾਂ, ਬਹੁਤ ਤਿੱਖੇ ਲੜਦੇ ਸੀ।
ਬਣਤਰ ਕਿਹੋ ਜਿਹੀ ਸੀਗੀ ਜੀ ਉਹਨਾਂ ਦੀ?
ਬਣਤਰ ਉਹਨਾਂ ਦੀ ਮੈਂ ਤੈਨੂੰ
ਮਤਲਬ ਕੱਦ ਕਾਠ ਦੇ ਵਿੱਚ ਜਾਂ ਧੌਣ ਤਾਜ ਹੋ ਗਿਆ।
ਬਸ ਆਹੀ ਚੀਜ਼ ਹੁੰਦੀ ਸੀ, ਜਿਵੇਂ ਫਰਜ਼ ਕੀਤਾ ਆਹ ਕੁੱਕੜ ਖੜਾ।
ਠੀਕ ਹੈ ਜੀ।
ਹਾਂ, ਇਹ ਕਾਲਾ ਤੇਲੀਆ ਹੋਵੇ ਜਾਂ ਕਾਲੇ ਰੰਗ 'ਚ ਹੋਵੇ।
ਠੀਕ ਹੈ ਜੀ।
ਥੋੜ੍ਹੇ ਜਿਹੇ ਉੱਤਵੇਂ ਕਿ ਕਿੱਲੀ ਤਾਜ ਜਿਹੇ ਹੁੰਦੇ ਸੀ, ਉੱਚੇ ਜਿਹੇ ਤਾਜ ਜਿਹੇ।
ਠੀਕ ਹੈ ਜੀ।
ਹਾਂ।
ਅੰਕਲ ਜੀ, ਇੱਕ ਵਧੀਆ ਚੰਗਾ ਅਸੀਲ ਜੇ ਕਿਸੇ ਬੰਦੇ ਨੇ ਪਰਖਣਾ, ਕਿਸੇ ਨਵੇਂ ਨੇ ਪਰਖਣਾ, ਤੁਹਾਡੀ ਨਿਗਾਹ ਦੇ ਵਿੱਚ ਚੰਗਾ ਅਸੀਲ ਤੁਸੀਂ ਕਿਹਨੂੰ ਮੰਨਦੇ ਹੋ? ਜੇ ਮੰਨ ਲਓ ਤੁਹਾਡੇ ਕੋਲੇ, ਜਿਵੇਂ ਅਸੀਂ ਅੱਜ ਆਏ ਹਾਂ, ਤੁਹਾਡੇ ਕੋਲੇ ਮੁਰਗਾ ਲੈ ਕੇ ਆ ਜਾਈਏ, ਤੁਹਾਨੂੰ ਪੁੱਛੀਏ ਅੰਕਲ ਜੀ ਆਹ ਕੁੱਕੜ ਕਿਹੋ ਜਿਹਾ, ਵੀ ਕੀ ਆ ਇਹ ਅਸੀਲ ਆ ਜਾਂ ਕੀ ਹਿਸਾਬ ਕਿਤਾਬ ਆ ਇਹਦਾ, ਕਿਉਂਕਿ ਮੰਨ ਲਓ ਮੈਂ ਅਣਜਾਣ ਆ, ਤੁਸੀਂ ਮੈਨੂੰ ਦੱਸਣਾ ਵੀ ਇਹ ਚੰਗਾ ਹੈਗਾ ਜਾਂ ਨਹੀਂ ਹੈਗਾ, ਤੁਸੀਂ ਉਹ 'ਚ ਕੀ ਚੀਜ਼ ਦੇਖੋਗੇ?
ਅਸੀਲ ਕੁੱਕੜ ਇੱਕ ਤਾਂ ਜਿਵੇਂ ਇੱਥੇ ਛੱਡ ਦਈਏ, ਉਹ ਤੁਹਾਡੇ ਕੋਲ ਇੱਥੇ ਖੜਾ ਰਹੂਗਾ।
ਹਾਂਜੀ। ਠੀਕ ਹੈ ਜੀ।
ਉਹਨੂੰ ਫੜਾਂਗੇ, ਉਹ ਇਹ ਨਹੀਂ ਵੀ ਐਂ ਨਿਕਲ ਗਿਆ, ਐਂ ਨਿਕਲ ਗਿਆ।
ਠੀਕ ਹੈ ਜੀ।
ਉਹ ਜਦੋਂ ਉਹਨੂੰ ਐਂ ਫੜਾਂਗੇ, ਉਹ ਖੜ ਜੂਗਾ।
ਹੱਥ 'ਚ ਆ ਜਾਊਗਾ। ਠੀਕ ਹੈ ਜੀ।
ਬਾਕੀ ਜਿਹੜਾ ਦੇਖ ਲਿਆ ਉਂਗਲ ਜੀ ਲਾ ਕੇ,
ਹਾਂਜੀ।
ਇਹ ਐਵੇਂ ਅੰਜਾਮ ਚ
ਇਹ ਗੱਲਾਂ ਬਣਾਈਆਂ ਹੋਈਆਂ ਜੀ।
ਹਾਂ।
ਸਹੀ ਹੈ ਜੀ, ਇਹ ਤਾਂ ਇੱਕ ਮੁੰਡੇ ਦੀ ਵੀਡੀਓ ਪਾਈ ਪਈ ਸੀ, ਉਹ ਬਲੈਲਰ ਵੀ ਖੁਰਕ ਮੰਨੀ ਜਾਂਦਾ ਜੀ।
ਹਾਂ।
ਹਾਂਜੀ।
ਇਹੋ ਜਿਹੇ ਕੁੱਕੜ ਅਸੀਂ 12 ਵਜੇ ਨੂੰ ਭੱਜਦੇ ਵੇਖੇ ਆ।
ਸਹੀ ਹੈ ਜੀ।
ਫਿਰ ਲੋਕ ਦੇਖਦੇ ਕਾਲੀ ਅੱਖ, ਚਿੱਟੀ ਅੱਖ, ਨਾਰੀ ਅੱਖ, ਖੱਟੀ ਅੱਖ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਨਹੀਂ ਵੇਂਹਦੇ।
ਠੀਕ ਹੈ ਜੀ।
ਜਿਹੜੀ ਸਾਡੇ ਘਰ ਦੀ ਬਰੀਡ ਆ, ਮੇਰੇ ਕੋਲੇ ਕਾਲੀਆਂ ਅੱਖਾਂ ਦੇ ਵੀ ਹੁੰਦੇ ਆ, ਲਾਲ ਅੱਖਾਂ ਦੇ ਵੀ ਆ, ਖੱਟੀਆਂ ਦੇ ਵੀ, ਚਿੱਟੀਆਂ ਦੇ ਵੀ।
ਹਾਂਜੀ। ਹਾਂਜੀ।
ਕੋਈ ਚਿੱਟੀ ਅੱਖ ਵਾਲਾ ਜ਼ਿਆਦਾ ਜਾਨਵਰ ਚੰਗਾ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਅੱਖ ਚਾਹੇ ਕਿਹੋ ਜਿਹੀ ਆ, ਉਹਦੀ ਬਲੀਡ ਹੋਣੀ ਚਾਹੀਦੀ।
ਹਾਂਜੀ। ਮਤਲਬ ਆਪਾਂ ਨੂੰ ਜਿਹੜਾ ਪਤਾ ਵੀ ਆਪਣੇ ਖਾਨਦਾਨ ਚੋਂ ਹੀ ਨਿਕਲਿਆ, ਉਹ ਮਾੜਾ ਕਿਵੇਂ ਹੋ ਗਿਆ ਜੀ, ਹਨਾ?
ਉਹ ਮਾੜਾ ਕਿਵੇਂ ਹੋ ਗਿਆ? ਅੱਖ ਚਾਹੇ ਕਿਹੋ ਜਿਹੀ ਕੱਢ ਜੇ।
ਖਾਨਦਾਨੀ ਹੋਣਾ ਜ਼ਰੂਰੀ ਹੈ ਜੀ।
ਹਾਂ, ਹੁਣ ਅੱਖ ਮਕੋਈ ਜਿਹੀ ਕੁਕੜੀ ਜਿਹੀ ਵੇਖ ਕੇ ਚਿੱਟੀ ਦੀਂਹਦੀ ਆ।
ਹਾਂਜੀ। ਹਾਂਜੀ ਹਾਂਜੀ।
ਹੈਂ।
ਮਕੋਈ ਹੈ ਜੀ।
ਔਰ ਸਭ ਤੋਂ ਅਸੀਲ ਕੁਕੜੀ ਆ।
ਠੀਕ ਹੈ ਜੀ।
ਹੈਂ।
ਤੇ ਅੰਕਲ ਜੀ, ਇੱਕ ਹੁਣ ਮੰਨ ਲਓ ਜਿਹੜੇ ਨਵੇਂ ਮੁੰਡੇ ਰੱਖਦੇ ਆ, ਜੀਆਂ ਵਾਲੀ ਗੋਲੀ ਲਾਉਣੇ ਆ ਜੀ ਆਪਾਂ, ਡੀਵਾਰਮਿੰਗ, ਉਹ ਕਿੰਨੀ ਕੁ ਜ਼ਰੂਰੀ ਆ ਤੇ ਉਹਦਾ ਕੀ ਤਰੀਕਾ ਜੇ ਆਪਾਂ ਕਿਸੇ ਜਵਾਕ ਨੇ ਜਾਂ ਮੰਨ ਲਓ ਨਵੇਂ ਬੰਦੇ ਨੇ ਸਿੱਖਣੀ ਹੁੰਦੀ ਆ ਜੀਆਂ ਵਾਲੀ ਗੋਲੀ ਲਾਉਣਾ ਜਿਵੇਂ ਆਪਾਂ, ਜਾਂ ਤੁਸੀਂ ਲਾਉਣੇ ਹੋ ਜਾਂ ਉਹ ਚੀਜ਼ ਕਿਵੇਂ ਆ?
ਹੈਲੋ, ਮੈਂ ਬਾਅਦ ਲੁਧਿਆਣੇ ਆ, ਬਾਅਦ
ਉਹ ਤਾਂ ਹੁਣ ਉਹਨਾਂ ਨੇ ਪਤਾ ਨਹੀਂ ਕਿੱਥੋਂ ਲਿਆਂਦੇ, ਕਿੱਥੋਂ ਨਹੀਂ ਲਿਆਂਦੇ।
ਠੀਕ ਹੈ ਜੀ।
ਆਂਹਦੇ ਹੁੰਦੇ ਜਿੰਨਾ ਗੁੜ ਪਾਈਏ ਓਨਾ ਮਿੱਠਾ ਹੋਊਗਾ।
ਹਾਂਜੀ।
ਜਿਹੇ ਜਿਹੇ ਉਹਨੇ ਲਾ ਤੇ ਉਹ ਜਿਹੇ ਨਿਕਲਣਗੇ।
ਠੀਕ ਹੈ ਜੀ।
ਹੈਂ।
ਨਹੀਂ, ਮੰਨ ਲਓ ਜੀ ਜਿਹੜੀ ਆਪਾਂ ਜੀਆਂ ਵਾਲੀ ਊਂ ਗੋਲੀ ਲਾਉਣੇ ਆ ਨਾ ਵੀ ਅੰਦਰ ਮੜੱਪਾਂ ਤੋਂ, ਕਹਿਣ ਦਾ ਮਤਲਬ ਕੁੱਕੜਾਂ ਨੂੰ,
ਹਾਂ। ਹੂੰ।
ਹਾਂ ਵੀ ਜਾਂ
ਨਹੀਂ, ਗੋਲੀ ਲਾਉਣੀ
ਉਹ
ਵੀ ਉਹ ਤੁਸੀਂ ਕਿਵੇਂ
ਚਾਹੀਦੀ ਹੈ ਜਾਂ ਆਪਾਂ
ਗੋਲੀ,
ਕਰਦੇ ਹੋ ਮੜੱਪਾਂ ਤੋਂ, ਕਹਿਣ ਦਾ ਮਤਲਬ ਕਿਸੇ ਨਵੇਂ
ਨੂੰ ਜੀਆਂ ਤੋਂ?
ਉਹ ਮੇਰੀ ਗੱਲ ਸੁਣੋ, ਉਹ ਨਾ ਐਲਬੋਮਾਰ ਵੀ ਆ ਇੱਕ, ਇੱਕ ਹੋਰ ਕਿਹੜੀ ਸ਼ੀਸ਼ੀ ਆ, ਕਈ ਸ਼ੀਸ਼ੀਆਂ ਬਹੁਤ ਆਉਂਦੀਆਂ।
ਜਵਾਕ ਨੇ ਉਹ। ਹਾਂਜੀ। ਕਈ ਆਉਂਦੀਆਂ ਜੀ ਇੱਕ। ਹਾਂਜੀ।
ਅਸੀਂ ਜ਼ਿਆਦਾ ਲਾਉਂਦੇ ਹਾਂ ਡਾਊਂਟਰ ਪਲੱਸ।
ਠੀਕ ਹੈ ਜੀ।
ਗੋਲੀ ਆ, ਉਹ 50 ਰੁਪਏ ਦੀ ਇੱਕ ਗੋਲੀ ਆ।
ਹਾਂਜੀ। ਹਾਂਜੀ ਹਾਂਜੀ।
ਉਹ ਕੁੱਕੜ ਨੂੰ ਅਸੀਂ ਚੌਥਾ ਹਿੱਸਾ ਲਾਉਂਦੇ ਹਾਂ।
ਠੀਕ ਹੈ ਜੀ।
ਹੈਂ। ਹਾਂ, ਇੱਕ ਪਿਪਰਾਜਨ ਹੋਈ, ਐਲਬੋਮਾਰ ਹੋਈ।
ਹਾਂਜੀ।
ਇਹ ਸਾਨੂੰ ਇਹਨਾਂ ਦਵਾਈਆਂ ਨਾਲ ਇਹ ਸ਼ੱਕ ਪੈ ਗਿਆ ਵੀ ਕੁੱਕੜ ਦੇ ਗੋਡਿਆਂ ਨੂੰ ਨੁਕਸ ਪਾਉਂਦੀ ਹੈ।
ਹਾਂਜੀ। ਠੀਕ ਹੈ ਜੀ, ਸਮਝ ਗਏ ਜੀ।
ਹਾਂ।
ਉਹਨੂੰ ਫਿਰ ਲਾਉਣ ਦਾ ਕੀ ਤਰੀਕਾ ਜੀ, ਜਿਵੇਂ ਮੰਨ ਲਓ ਆਪਾਂ ਕੁੱਕੜ ਨੂੰ ਦੇਣੀ ਆ?
ਦਵਾਈ ਜਦੋਂ ਦੇਣੀ ਆ, ਕੌਡੀ ਕੁ ਜਿੰਨਾ ਗੁੜ ਦੇ ਦਿਓ ਉਹਨੂੰ ਪਹਿਲਾਂ।
ਠੀਕ ਹੈ ਜੀ।
ਨਿਰਣੇ ਕਾਲਜੇ।
ਠੀਕ ਹੈ ਜੀ।
ਉਹ ਜਿਹੜੇ ਜੀਅ ਹੁੰਦੇ ਆ ਨਾ, ਗੁੜ ਤੇ ਇਕੱਠੇ ਹੋ ਜਾਂਦੇ ਮਿੱਠੇ ਤੇ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਵੀ ਤੁਸੀਂ ਦਵਾਈ ਦੇਣੀ ਆ, ਮੁਨਾਸਬ ਸਮਝਦੇ ਆ, ਉਹ ਦੇ ਦਿਓ।
ਹਾਂਜੀ,
ਉਹਨੂੰ ਤਾਰ ਦਿਓ, ਖਾਣ ਨਹੀਂ ਕੁਛ ਦੇਣਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ,
ਕਿੰਨਾ ਕੁ ਟਾਈਮ ਨਹੀਂ ਖਾਣ ਕੁਛ ਦੇਣਾ ਜੀ?
12-1 ਵਜੇ ਤੱਕ ਬਸ ਬਸ।
ਮੰਨ ਲਓ ਵੀ 2 ਘੰਟਿਆਂ ਦੇ ਕਰੀਬ।
ਹਾਂ, 2-2.5 ਘੰਟੇ ਬਸ।
ਠੀਕ ਹੈ ਜੀ। ਕਿਉਂਕਿ ਇਹ ਕੋਈ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜੀ ਜਿਹੜੇ ਬੰਦੇ ਨਵੇਂ ਰੱਖਿਆ, ਕਿਉਂਕਿ ਅੱਜ ਕੱਲ੍ਹ ਜਿਹਨੂੰ ਮਾੜਾ ਜਿਹਾ ਆਉਣ ਲੱਗ ਜਾਂਦਾ ਮੇਰੇ ਵਰਗੇ ਨੂੰ, ਉਹੀ ਅਗਲਾ ਐਂ ਮੰਨਣ ਲੱਗ ਜਾਂਦਾ ਵੀ ਹਾਂ ਮੈਂ ਕਿਉਂ ਦੱਸਾਂ ਨਾ ਜੀ।
ਹਾਂ, ਮੈਂ ਉਸਤਾਦ ਹਾਂ।
ਉਹ ਚੀਜ਼ਾਂ ਹੁੰਦੀਆਂ ਨੇ, ਹਰੇਕ ਉਸਤਾਦ ਬਹੁਤ ਛੇਤੀ ਬਣਦਾ ਜੀ। ਅੱਜ ਕੱਲ੍ਹ ਤਾਂ ਸਾਲ ਸਾਲ ਦੇ ਵਿੱਚ ਹੀ ਬਣ ਜਾਂਦੇ ਆ ਜੀ।
ਬਣ ਜਾਂਦੇ, ਬਣ ਜਾਂਦੇ।
ਹਾਂਜੀ ਹਾਂਜੀ। ਤੇ ਅੰਕਲ ਜੀ, ਜਿਹੜਾ ਆਪਣਾ ਮੰਨ ਲਓ ਆਮ ਨਾਰਮਲ ਕੁੱਕੜ ਦੀ ਖੁਰਾਕ ਆ, ਕੋਈ ਖੁੱਲਾ ਕੁੱਕੜ ਕਿਸੇ ਬੰਦੇ ਦਾ ਸ਼ੌਂਕ ਨੂੰ ਰੱਖਿਆ ਵਾ, ਮੰਨ ਲਓ ਉਹਨੇ ਲੜਾਉਣਾ ਵੀ ਨਹੀਂ, ਜੇ ਲੋੜ ਪਏ ਤਾਂ ਮੰਨ ਲਓ ਉਹ ਤੰਦਰੁਸਤ ਤੇ ਵਧੀਆ ਰਹੇ, ਉਹਨੂੰ ਕਿਹੜੀ ਨਾਰਮਲ ਖੁਰਾਕ ਆ ਵੀ ਬੰਦਾ ਆਮ ਹੀ ਦੇਈ ਚੱਲੇ ਜਿਹਦਾ ਕੋਈ ਨੁਕਸਾਨ ਨਾ ਹੋਵੇ?
ਹਾਂ, ਨੁਕਸਾਨ ਉਹਦਾ ਦੇਖੋ ਜੀ, ਆਪਣੇ ਆਮ ਘਰਾਂ 'ਚ ਕਣਕ ਜ਼ਿਆਦਾ ਚੱਲਦੀ ਆ।
ਹਾਂਜੀ।
ਕਣਕ ਸੁੱਕੀ ਨਾ ਪਾਓ,
ਠੀਕ ਹੈ ਜੀ।
ਰਾਤ ਨੂੰ ਭਿਉਂ ਦਿਓ।
ਠੀਕ ਹੈ ਜੀ।
ਉਹਨੇ ਜਿੰਨਾ ਕੁ ਪਾਣੀ ਖਿੱਚਣਾ ਖਿੱਚ ਜਾਂਦੀ ਆ।
ਹਾਂਜੀ।
ਤੜਕੇ ਮਲ ਕੇ ਧੋ ਕੇ ਤੇ ਉਹਨੂੰ ਪਾ ਦਿਓ।
ਠੀਕ ਹੈ ਜੀ। ਪੋਲੀ ਹੋ ਜਾਂਦੀ ਹੈ ਜੀ।
ਹਾਂ, ਜੇ ਤੁਸੀਂ ਸੁੱਕੀ ਪਾਉਂਗੇ, ਜਾਨਵਰ ਜ਼ਿਆਦਾ ਕਣਕ ਖਾ ਗਿਆ, ਉਹ ਵੱਧ ਜੂਗਾ, ਕਿਉਂਕਿ ਸੁੱਕੀ ਕਣਕ ਨੇ ਅੰਦਰ ਜਾ ਕੇ ਫੁੱਲਣਾ।
ਹਾਂਜੀ। ਠੀਕ ਹੈ ਜੀ। ਹਾਂਜੀ। ਉਹਨੇ ਪਾਣੀ ਪੀਣਾ ਉੱਤੋਂ ਦੀ ਸੁੱਕੀ ਨੇ ਕੁੱਕੜ ਨੇ, ਤੇ ਉਹਨੇ ਫੁੱਲ ਜਾਣਾ।
ਹਾਂ, ਉਹਨੇ ਫੁੱਲ ਜਾਣਾ, ਉਹਦਾ ਪੋਟਾ ਟਾਈਟ ਹੋ ਜਾਣਾ, ਉਹਦੇ ਫਿਰ ਹਜਮ ਨਹੀਂ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਇੱਕ ਅੰਕਲ ਇਹ ਗੱਲ ਨਾਲ ਹੀ ਆ ਗਈ ਹੁਣ ਆਪਣੇ ਗੱਲਾਂ 'ਚ, ਪੋਟ ਜਾਮ ਦਾ ਕੋਈ ਇਲਾਜ ਜੀ, ਕੋਈ ਸੌਖਾ ਨੁਸਖਾ?
ਪੋਟ ਜਾਮ ਦਾ ਅਸੀਂ ਤਾਂ ਜਿਹੜੀ ਦਿੰਦੇ ਹਾਂ ਬਰੋਟੋਨ।
ਬਰੂਟੋਨ ਜੀ।
ਹਾਂ,
ਠੀਕ ਹੈ ਜੀ। ਉਹ ਕਿੰਨੀ ਕੁ ਜੀ, ਕੀ ml ਜਾਂ ਕਦੋਂ ਦੇਣੀ ਆ ਜਾਂ ਕੀ ਹਿਸਾਬ ਕਿਤਾਬ?
ਉਹ ਜਦੋਂ ਟਾਈਮ 'ਚ ਕੋਈ, ਜਦੋਂ ਤੁਸੀਂ ਮੈਂ ਸਾਡਾ ਤਾਂ ਅਸੀਂ ਜਦ ਮੈਂ ਆਉਣੇ ਨਾ ਤੜਕੇ,
ਹਾਂਜੀ।
ਮੈਂ ਨਿਗਾਹ ਮਾਰਦਾ ਵੀ ਕਿਸੇ ਦੇ ਪੋਟੇ 'ਚ ਰਿਹਾਇਸ਼ ਤਾਂ ਨਹੀਂ ਗੀ।
ਠੀਕ ਹੈ ਜੀ।
ਜਿਹੜੇ ਜਾਨਵਰ ਦੇ ਪੋਟੇ 'ਚ ਰਿਹਾਇਸ਼ ਰਹਿ ਜੇ, ਉਹਨੂੰ ਮੈਂ 1 ml ਦੇ ਜਾਂਦਾ ਤੇ ਕੋਈ ਹੋਰ ਕੁਛ ਨਹੀਂ ਪਾਉਂਦਾ।
ਹਾਂਜੀ, ਸਾਫ਼ ਕਰ ਜਾਂਦਾ।
ਉਹ 12 ਵਜੇ ਨੂੰ ਐ ਸਾਫ਼ ਹੋ ਜਾਂਦਾ। ਤੜਕੇ ਜ਼ਰੂਰੀ ਦੇਖਣਾ ਕਿ ਕਿਸੇ ਦੇ ਜਾਨਵਰ ਦੇ ਪੋਟੇ 'ਚ ਰਿਹਾਇਸ਼ ਤਾਂ ਨਹੀਂ ਗੀ।
ਹਾਂਜੀ। ਠੀਕ ਹੈ ਜੀ।
ਜਿਹਦੇ ਪੋਟੇ 'ਚ ਰਿਹਾਇਸ਼ ਆ, ਉਹਨੂੰ ਨਾ ਪਾਓ। ਕੁਛ ਨਾ ਦਿਓਗੇ ਨਾ, ਉਹ ਫਿਰ ਵੀ 12 ਵਜੇ ਨੂੰ ਹਾਜ਼ਮ ਕਰ ਜੂ।
ਹਾਂਜੀ, ਸਹੀ ਹੈ ਜੀ।
ਹਾਂ,
ਤੇ ਇੱਕ ਅੰਕਲ ਜੀ, ਜਿਵੇਂ ਮੰਨ ਲਓ ਕੁਝ ਗੱਲਾਂ ਹੁੰਦੀਆਂ ਨੇ ਇਹੋ ਜਿਹੀਆਂ ਜਿਹੜੀਆਂ ਆਪਾਂ ਨੂੰ ਤਾਂ ਪਤਾ ਨਹੀਂ ਵੀ ਸੱਚ ਜਾਂ ਅਫਵਾਹ, ਜਿਵੇਂ ਕਹਿੰਦੇ ਆ ਵੀ 8 ਅੰਡੇ ਜਿਹੜੀ ਕੁਕੜੀ ਧਰਦੀ ਆ ਉਹ ਪਿਓਰ ਅਸੀਲ ਆ ਤੇ ਦੂਜੀ ਖਬਣੀ ਉਹੀ ਆ, ਵਿੱਚ ਗੱਲਾਂ ਬਣਾਈਆਂ ਹੁੰਦੀਆਂ ਜੀ ਉਹ।
ਬਿਲਕੁਲ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਆ।
ਠੀਕ ਹੈ ਜੀ।
30-30 ਆਂਡੇ ਵੀ ਧਰ ਜਾਂਦੀਆਂ।
ਠੀਕ ਹੈ ਜੀ, ਕਿਉਂਕਿ ਵਿੱਚ ਲੋਕ ਭਕਾ ਦਿੰਦੇ ਆ ਜੀ, ਮੇਰੇ ਕੋਲੇ ਕੁਕੜੀ ਆ ਜੀ 8 ਅੰਡੇ ਧਰਦੀ ਆ, ਇਹ ਸਾਲ ਚ ਇੱਕ ਵਾਰੀ ਅੰਡੇ ਧਰਦੀ ਆ, ਇਹਦੇ ਕੋਲੇ ਮੇਰੇ ਵਰਗੇ।
ਉਹ ਕੁਕੜੀਆਂ ਉਹ ਧਰਦੀਆਂ ਜਿਹੜੀਆਂ 8-9 ਸਾਲ ਪੁਰਾਣੀਆਂ ਹੋਣ,
ਠੀਕ ਹੈ ਜੀ, ਮੰਨ ਲਓ ਜਦੋਂ ਵੱਡੀ ਉਮਰ ਦੀ ਮੁਰਗੀ ਹੋ ਜਾਂਦੀ ਆ।
ਵੱਡੀ ਉਮਰ ਦੀ ਹੋ ਜਾਏ, ਉਹ ਆਂਡੇ ਕੱਢ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ, ਕਿਉਂਕਿ ਕਈ ਵਾਰੀ ਐਂ ਹੁੰਦਾ ਜੀ, ਤੁਹਾਨੂੰ ਪਤਾ ਅਣਜਾਣ ਬੰਦੇ ਕੋਲੇ ਚੀਜ਼ ਚੰਗੀ ਹੁੰਦੀ ਆ ਤੇ ਉਹ ਦੂਜੇ ਬੰਦੇ ਦੀਆਂ ਗੱਲਾਂ 'ਚ ਆ ਕੇ ਆਪਦੀ ਚੀਜ਼ ਖੋ ਬਹਿੰਦਾ। ਕਿਉਂਕਿ ਜੇ ਹੁਣ ਮੈਂ ਮੰਨ ਲਓ ਇਹ ਚੀਜ਼ ਸੁਣ ਲਈ ਕਿਸੇ ਤੋਂ, ਮੈਨੂੰ ਐਂ ਲੱਗੂ ਯਾਰ ਮੇਰੀ ਕੁਕੜੀ ਨੇ ਤਾਂ 15 ਅੰਡੇ ਧਰਤੇ ਤੇ ਉਹ ਮੈਨੂੰ ਕਹਿੰਦਾ ਸੀ ਕੁਕੜੀ ਨੇ 8 ਅੰਡੇ ਧਰਨੇ ਆ।
ਨਹੀਂ ਨਹੀਂ ਨਹੀਂ,
ਠੀਕ ਹੈ ਜੀ।
ਆਂਡੇ ਹੁੰਦੇ ਆ ਮੌਸਮ ਦੇ ਲਿਹਾਜ਼ ਨਾਲ, ਉਹਦੀ ਖੁਰਾਕ ਦੇ ਸਿਰ 'ਤੇ।
ਹਾਂਜੀ। ਠੀਕ ਹੈ ਜੀ।
ਹੈਂ।
ਠੀਕ ਹੈ ਜੀ।
ਹਾਂ,
ਅੰਕਲ, ਬੱਚੇ ਕਢਾਉਣ ਦੀ ਕੋਈ ਸਹੀ ਰੁੱਤ ਕਿਹੜੀ ਹੈ ਜੀ ਜਿਹੜੀ 'ਚ ਆਪਾਂ ਨੂੰ ਬੱਚੇ ਕਢਾਉਣੇ ਚਾਹੀਦੇ ਆ?
ਆਹ ਰੁੱਤ
ਠੀਕ ਹੈ ਜੀ। ਭਾਦੋਂ ਅੱਸੂ।
ਜਿਹੜੇ ਤੁਸੀਂ ਹੁਣ ਕਢਾ ਲਓਗੇ,
ਹਾਂਜੀ।
ਉਹ ਆਉਂਦੇ ਸਾਲ ਨੂੰ ਲੜ ਜਾਣਗੇ।
ਠੀਕ ਹੈ ਜੀ।
ਜਿਹੜੇ ਤੁਸੀਂ ਪੂਰੇ ਪੋਹ ਮਾਘ 'ਚ ਜਾ ਕੇ ਕਢਾਓਗੇ, ਉਹ ਤੁਹਾਨੂੰ 2-3 ਸਾਲ ਸਾਂਭਣਾ ਪਊ, ਮੁਰਗਾ ਫਿਰ ਲੜੂਗਾ।
ਹਾਂਜੀ। ਠੀਕ ਹੈ ਜੀ।
ਹੁਣ ਦਾ ਕਢਾਇਆ ਅਗਲੇ ਸਾਲ ਨੂੰ 1.5 ਸਾਲ ਦਾ ਹੋ ਜਾਊਗਾ ਆਉਂਦੇ ਟਾਈਮ ਨੂੰ।
ਹਾਂਜੀ।
ਜਵਾਨ ਭਰ ਜਵਾਨੀ ਹੋਊ, ਉਹਨੂੰ ਜਦੋਂ ਮਰਜ਼ੀ ਲੜਾ ਦਿਓ।
ਠੀਕ ਹੈ ਜੀ।
ਉਹਨੂੰ ਜ਼ਿਆਦਾ ਸਾਂਭਣਾ ਨਹੀਂ ਪੈਂਦਾ। ਜਿਹੜਾ ਤੁਸੀਂ ਗਾਂਹ ਪੋਹ ਮਾਘ 'ਚ ਜਾ ਕੇ ਕਢਾਉਂਗੇ, ਉਹਨੂੰ ਤੁਹਾਨੂੰ ਬਾਹਲੀ ਦੇਰ 2, 2.5, 3 ਸਾਲ ਸਾਂਭਣਾ ਪੈਂਦਾ।
ਹਾਂਜੀ, ਠੀਕ ਹੈ ਜੀ। ਤੇ ਅੰਕਲ ਜੀ, ਚਲੋ ਇਹ ਗੱਲਾਂ ਹੋ ਗਈਆਂ ਹਨਾ ਆਪਣੀਆਂ ਜਿਹੜੀਆਂ ਆਮ ਸੀਗੀਆਂ ਉਹ ਸਿੱਖਣ ਵਾਲੀਆਂ। ਹੁਣ ਆਪਾਂ ਤੁਹਾਡੇ ਜਾਨਵਰ ਦਿਖਾ ਦਈਏ ਜੀ ਲੋਕਾਂ ਨੂੰ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ।
ਦਿਖਾ ਦਿਓ, ਮੈਨੂੰ ਕੀ ਇਤਰਾਜ਼ ਆ, ਮੈਨੂੰ ਕੀ ਇਤਰਾਜ਼ ਆ।
ਹਨਾ ਜੀ।